ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ Aviana Collections ਤੇ। ਆਓ ਜੀ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਜੇ ਗਰਮ ਗਰਮ ਜੇ ਸੂਟ। ਸੋ ਜੀ, ਜਿਹੜਾ ਸਰਦੀਆਂ ਦਾ ਸੀਜ਼ਨ ਸਟਾਰਟ ਹੋਇਆ, ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸੂਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜਿਹੜੀ ਵੀ ਜਲਦੀ ਤੋਂ ਜਲਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੋ ਤੇ ਤੁਸੀਂ ਆਪਣੇ ਜਿਹੜੇ ਸੂਟ ਆ ਉਹ ਬਾਏ ਕਰ ਸਕੋ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਪਹਿਲਾ ਸੂਟ ਰਹੇਗਾ ਆਪਣਾ ਤਮੰਨਾ ਬ੍ਰਾਂਡ ਦਾ ਸੂਟ ਰਹੇਗਾ। ਸੂਟ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ। ਡੇਲੀ ਰੂਟੀਨ ਲਈ ਜਿਹੜੀਆਂ ਭੈਣਾਂ ਜੌਬ ਵਗੈਰਾ ਤੇ ਜਾਂਦੀਆਂ ਨੇ, ਉਹਨਾਂ ਲਈ ਵੀ ਬਹੁਤ ਹੀ ਸੋਹਣੇ ਜਿਹੜੇ ਇਹ ਡਿਜ਼ਾਈਨਰ ਜੇ ਪੀਸ ਰਹਿਣਗੇ। ਆ ਲਓ ਜੀ, ਸੂਟ ਦੀ ਲੁੱਕ ਆ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਇਹ ਰਹੇਗਾ ਆਪਣਾ ਅਲਪਾਈਨ ਫੈਬਰਿਕ। ਬਹੁਤ ਹੀ ਸੋਹਣੇ ਜਿਹੜਾ ਇਹ ਸੂਟ ਰਹੇਗਾ। ਕਲਰ ਵੀ ਬਹੁਤ ਹੀ ਪਿਆਰਾ ਏ ਤੇ ਲੁੱਕ ਵਾਈਜ਼ ਵੀ ਬਹੁਤ ਹੀ ਸੋਹਣਾ ਸੂਟ। ਸਰਦੀਆਂ ਦੇ ਲਈ ਜਿਹੜੇ ਇਹੋ ਜਿਹੇ ਕਲਰ ਨੇ ਬਹੁਤ ਹੀ ਸੋਹਣੇ ਨੇ। ਆ ਲਓ ਜੀ, ਸੂਟ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੇ ਜਿਹੜੇ ਫਲਾਵਰਸ ਬਣੇ ਹੋਏ ਨੇ, ਉਹਨਾਂ ਨੂੰ ਹਾਈਲਾਈਟ ਕੀਤਾ ਗਿਆ ਹੈ ਐਮਬਰਾਇਡਰੀ ਦੇ ਨਾਲ ਤੇ ਉਸ ਵਿੱਚ ਵੀ ਜਿਹੜੀ ਇਹਦੇ ਬਹੁਤ ਹੀ ਸੋਹਣੀ ਜਿਹੜੀ ਡਿਜ਼ਾਈਨਿੰਗ ਹੋਈ ਹੋਈ ਹੈ। ਇਹ ਲਓ ਜੀ, ਇਹ ਰਹੇਗਾ ਇਸ ਦੀ ਆਰਮਸ ਦੇ ਉੱਤੇ ਫਲਾਵਰ ਬਣੇ ਹੋਏ ਨੇ, ਇੱਕ ਸਾਈਡ ਤੇ ਆ, ਇੱਕ ਸਾਈਡ ਤੇ ਨਹੀਂ। ਇਦਾਂ ਹੀ ਸੇਮ ਇਹਦੀ ਬੈਕ ਰਹੇਗੀ, ਬੈਕ ਤੇ ਵੀ ਸੇਮ ਪ੍ਰਿੰਟਿੰਗ ਰਹੇਗੀ ਇਸੇ ਤਰ੍ਹਾਂ ਦੀ। ਤੇ ਇਹ ਰਹੇਗੀ ਇਸ ਦੀ bottom, same tone to tone ਜਿਹੜੀ ਇਸ ਦੀ ਬਾਟਮ ਰਹੇਗੀ। ਬਹੁਤ ਹੀ ਸੌਫਟ ਜਿਹਾ ਇਹ ਫੈਬਰਿਕ ਹੈ, ਕੋਈ ਹਾਰਡ ਨਹੀਂ ਹੈਗਾ, ਕੋਈ ਸਕਿਨ ਨੂੰ ਰੈਸ਼ ਕਰਨ ਵਾਲਾ ਨਹੀਂ ਹੈ। ਬਹੁਤ ਹੀ ਸੌਫਟ ਹੈ, ਇਹਦੇ ਤੇ ਬੁਰ ਵਗੈਰਾ ਵੀ ਜਿਹੜਾ ਨਹੀਂ ਆਉਂਦਾ ਹੈਗਾ। ਤੇ ਇਸ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਰਹੇਗਾ ਸ਼ਾਲ। ਡੇਲੀ ਵੀਅਰ ਲਈ ਬਹੁਤ ਹੀ ਸੋਹਣੇ ਨੇ, ਬਿਲਕੁਲ ਹੀ ਸੌਫਟ ਜਿਹਾ ਫੈਬਰਿਕ ਹੈ, ਕੋਈ ਹਾਰਡ ਨਹੀਂ ਹੈ, ਕੁਛ ਨਹੀਂ ਹੈ, ਬਹੁਤ ਹੀ ਸੋਹਣੇ ਨੇ। ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਵੀ ਤੁਸੀਂ ਜਿਹੜਾ ਲੈ ਸਕਦੇ ਹੋ। ਜੇਕਰ ਤੁਸੀਂ ਲੈਸਿਸ ਵਗੈਰਾ ਕੁਛ ਲਗਾਉਣਾ ਚਾਹੁੰਦੇ ਹੋ ਤਾਂ ਫਿਨਿਸ਼ਿੰਗ ਕਰਕੇ ਉਹ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਸਕਦੇ ਹਾਂ। ਇਹ ਰਹੇਗੀ ਇਸ ਦੀ ਸ਼ਾਲ ਦੀ ਲੁੱਕ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ। ਇਸ ਦੀ ਵੀ ਰਹੇਗੀ 2.5 ਮੀਟਰ ਦੀ ਸ਼ਰਟ ਰਹੇਗੀ ਤੇ 280 ਇਸ ਦੀ ਬਾਟਮ ਦਾ ਜਿਹੜਾ ਸਟੱਫ ਰਹੇਗਾ। ਤੇ ਇਸ ਦਾ ਨੰਬਰ ਰਹੇਗਾ ਇੱਕ ਸੂਟ ਦਾ ਨੰਬਰ, ਜਾਂ ਫਿਰ ਸਕਰੀਨਸ਼ਾਟ ਲੈ ਕੇ ਤੁਸੀਂ ਜਿਹੜੀ ਆਪਣੀ ਬੁਕਿੰਗ ਆ ਸੂਟ ਦੀ ਕਰਵਾ ਸਕਦੇ ਹੋ ਜੀ। ਨੈਕਸਟ ਰਹੇਗਾ ਆਪਣਾ ਸੂਟ, ਇਹ ਵੀ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ ਇਸ ਦੀ ਵੀ, ਕਲਰ ਵੀ ਬਹੁਤ ਹੀ ਪਿਆਰਾ ਹੈ। ਇਹ ਲਓ ਜੀ, ਸਰਦੀਆਂ ਵਾਲੇ ਕਲਰ ਬਹੁਤ ਹੀ ਪਿਆਰੇ ਨੇ, ਬਹੁਤ ਹੀ ਸੋਹਣੇ ਕਲਰ ਨੇ, ਡਾਰਕ ਜੇ। ਆ ਲਓ ਜੀ, ਇਸ ਦੀ ਵੀ ਤੁਸੀਂ ਲੁੱਕ ਆ ਜਿਹੜੀ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਹੈ। ਇਹ ਸਾਰੇ ਹੀ ਜਿਹੜੇ ਫਲਾਵਰਸ ਬਣੇ ਹੋਏ ਨੇ, ਉਹਨਾਂ ਨੂੰ ਹਾਈਲਾਈਟ ਕੀਤਾ ਗਿਆ। ਇਹ ਰਹੇਗਾ ਇਸ ਦੀ ਆਰਮਸ ਦੇ ਉੱਤੇ ਪ੍ਰਿੰਟ, ਸੇਮ ਹੀ ਇਸ ਦੀ ਬੈਕ ਰਹੇਗੀ ਤੇ ਇਹ ਰਹੇਗਾ ਇਸ ਦੀ ਬਾਟਮ ਦਾ ਕਲਰ।
ਅੱਜ ਅਸੀਂ ਤੁਹਾਨੂੰ ਬਾਟਮ ਦੇ ਕਲਰ ਬਿਲਕੁਲ ਹੀ ਦਿਖਾ ਰਹੇ ਹਾਂ ਚੰਗੀ ਤਰ੍ਹਾਂ, ਕਿਉਂਕਿ ਮੈਨੂੰ ਮੈਸੇਜ ਆਇਆ ਸੀ ਕਿ ਤੁਸੀਂ ਬਾਟਮ ਦਾ ਕਲਰ ਹੈ ਜਿਹੜਾ ਅੱਛੀ ਤਰ੍ਹਾਂ ਦਿਖਾ ਦਿਆ ਕਰੋ, ਕਿਉਂਕਿ ਕਹਿੰਦੇ ਵੀ ਕਿਸੇ ਨੇ ਸੂਟ ਅਸੀਂ ਬਾਏ ਕੀਤੇ ਸੀ, ਉਸਦੇ ਵਿੱਚ ਜਿਹੜੀਆਂ ਬਾਟਮ ਸੀਗੀਆਂ ਬਿਲਕੁਲ ਹੀ ਅਲੱਗ ਆਈਆਂ ਸੀ। ਇਸ ਕਰਕੇ ਅਸੀਂ ਤੁਹਾਨੂੰ ਕੋਈ ਵੀ ਇਹੋ ਜਿਹੀ ਗੱਲ ਨਹੀਂ ਦੱਸਾਂਗੇ, ਜੇ ਜਿਸ ਤਰ੍ਹਾਂ ਦਾ ਸੂਟ ਹੋਏਗਾ ਉਸੇ ਤਰ੍ਹਾਂ ਦੀ ਤੁਹਾਨੂੰ ਕਲੀਅਰ ਕਰਾਂਗੇ। ਇਹ ਲਓ ਜੀ, ਇਹ ਰਹੇਗਾ ਇਸਦਾ ਸ਼ਾਲ, ਬਹੁਤ ਹੀ ਵਧੀਆ ਵਿਡਥ ਦੇ ਵਿੱਚ ਰਹੇਗਾ। ਇਹ ਲਓ ਜੀ, ਇਸ ਦੀ ਵੀ 2.5 ਮੀਟਰ ਦੀ ਸ਼ਰਟ ਤੇ 280 ਜਿਹੜਾ ਇਸ ਦੀ ਬਾਟਮ ਦਾ ਸਟੱਫ ਰਹੇਗਾ। ਇਸ ਦਾ ਨੰਬਰ ਰਹੇਗਾ 2। ਜਿੰਨੀ ਵੀ ਹੋਏਗਾ ਸਟੱਫ, ਜਿੰਨਾ ਵੀ, ਜੇ ਸ਼ਰਟ 2.5 ਮੀਟਰ ਦਾ 2.5 ਮੀਟਰ, ਜੇ 3 ਮੀਟਰ ਦੀ ਹੋਏਗੀ ਤਾਂ ਉਹ 3 ਮੀਟਰ ਹੀ ਰਹੇਗੀ। ਤੇ ਜਿਹੜੀ ਸਾਡੀ ਆਪਣੀ ਸ਼ਾਪ ਹੈ ਜੀ, ਇਹ ਰਹੇਗੀ Otalan ਦੇ ਵਿੱਚ। ਜਦੋਂ ਤੁਸੀਂ ਸਮਰਾਲੇ ਆਉਂਦੇ ਆ, ਸਮਰਾਲੇ ਤੋਂ ਖੰਨਾ ਰੋਡ ਜਾਂਦੇ ਆ, ਤਾਂ ਸਭ ਤੋਂ ਪਹਿਲਾਂ ਜੋ ਗੁਰਦੁਆਰਾ ਸਾਹਿਬ ਹੁੰਦਾ, ਉਸ ਤੋਂ ਤੁਸੀਂ ਟਰਨ ਕਰਕੇ ਆ ਸਕਦੇ ਹੋ। ਤੁਸੀਂ ਉੱਥੇ ਆ ਕੇ ਸਾਨੂੰ ਕਾਲ ਵੀ ਕਰ ਸਕਦੇ ਹੋ, ਤਾਂ ਤੁਹਾਨੂੰ ਅਸੀਂ ਪਿਕ ਕਰ ਲਾਂਗੇ ਉੱਥੋਂ Otalan ਆ ਕੇ। ਤੇ ਨੰਬਰ ਹੈ ਜਿਹੜਾ ਸਕਰੀਨ ਤੇ ਦਿੱਤਾ ਹੋਇਆ, ਉਸ ਤੇ ਤੁਸੀਂ ਕਾਲ ਕਰ ਸਕਦੇ ਹੋ। ਕੋਈ ਵੀ ਕੁਐਰੀ ਕਰਨੀ ਹੈ ਉਹ ਤੁਸੀਂ ਕਰ ਸਕਦੇ ਹੋ। ਆ ਲਓ ਜੀ, ਇਹ ਰਹੇਗਾ ਆਪਣਾ ਨੈਕਸਟ ਸੂਟ। ਇਹ ਵੀ ਅਲਪਾਈਨ ਫੈਬਰਿਕ ਤੇ ਹੀ ਰਹੇਗਾ ਤੇ ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਤੇ ਪ੍ਰਿੰਟਿੰਗ ਨੂੰ ਜਿਹੜਾ ਹਾਈਲਾਈਟ ਕੀਤਾ ਗਿਆ। ਇਹ ਰਹੇਗਾ ਇਸ ਦੀ ਬਾਜੂ ਦੇ ਉੱਤੇ ਪ੍ਰਿੰਟ ਤੇ ਇਹ ਰਹੇਗੀ ਇਸ ਦੀ ਬਾਟਮ। ਬਾਟਮ ਦਾ ਸਟੱਫ ਵੀ ਸੇਮ ਹੀ ਰਹੇਗਾ, ਟੋਨ ਟੂ ਟੋਨ he fabric ਰਹੇਗਾ ਅਲਪਾਈਨ ਦਾ ਤੇ ਇਸ ਦੇ ਨਾਲ ਰਹੇਗਾ ਮਸਲੀਨ ਦਾ ਪ੍ਰਿੰਟਡ ਦੁਪੱਟਾ, ਕਿਉਂਕਿ ਮਸਲੀਨ ਦੇ ਦੁਪੱਟੇ ਹੀ ਜਿਹੜੇ ਇਸ ਟਾਈਮ ਤੇ ਜ਼ਿਆਦਾ ਚੱਲ ਰਹੇ ਨੇ, ਗਰਮੀਆਂ ਦੇ ਵਿੱਚ ਵੀ ਤੇ ਹੁਣ ਸਰਦੀਆਂ ਦੇ ਵਿੱਚ ਵੀ। ਆ ਲਓ ਜੀ, ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਦੁਪੱਟੇ ਬਹੁਤ ਹੀ ਖੁੱਲ੍ਹੇ ਡੁੱਲੇ ਨੇ, ਜਿਸ ਤਰ੍ਹਾਂ ਆਪਣੇ ਸਿੰਗਲ ਬੈੱਡ ਦੀ ਬੈੱਡ ਸ਼ੀਟ ਹੁੰਦੀ ਹੈ, ਉਸ ਤਰ੍ਹਾਂ ਦੀ ਇਹਦੀ ਜਿਹੜੀ ਲੰਬਾਈ ਚੌੜਾਈ ਹੁੰਦੀ ਹੈ। ਬਹੁਤ ਹੀ ਸੋਹਣੇ ਖੁੱਲ੍ਹੇ ਡੁੱਲੇ ਦੁਪੱਟੇ ਨੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਭੈਣਾਂ ਨੇ ਖੁੱਲ੍ਹੇ ਡੁੱਲੇ ਦੁਪੱਟੇ ਹੀ ਲਾਈਕ ਕਰਦੀਆਂ ਨੇ। ਲਓ ਜੀ, ਇਸ ਦਾ ਨੰਬਰ ਹੈਗਾ 3। ਤੇ ਨੈਕਸਟ ਸੂਟ, ਇਸ ਦਾ ਵੀ ਕਲਰ ਵਰਾਇਟੀ ਬਹੁਤ ਹੀ ਸੋਹਣੀ ਆ। ਸਟੱਫ ਆਪਣੇ ਕੋਲ ਡੇਲੀ ਦੀ ਡੇਲੀ ਅਪਡੇਟ ਹੁੰਦਾ ਰਹਿੰਦਾ, ਬਟ ਸ਼ਾਮ ਤੱਕ ਆਪਣੇ ਕੋਲ ਸੇਲ ਹੋ ਜਾਂਦੇ ਆ। ਫਿਰ ਜੋ ਪੀਸ ਹੁੰਦੇ ਨੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਤਾਂ ਪੂਰੀ ਹੁੰਦੀ ਹੈ ਸਾਡੀ ਵੀ ਅਸੀਂ ਹਰ ਇੱਕ ਸੂਟ ਤੁਹਾਨੂੰ ਦਿਖਾਈਏ, ਪਰ ਕੁਛ ਟਾਈਮ ਨਹੀਂ ਲੱਗ ਰਿਹਾ, ਬਿਜ਼ੀ ਚੱਲ ਰਹੇ ਆ। ਤੇ ਆਹ ਲਓ ਜੀ, ਇਹ ਵੀ ਰਹੇਗਾ ਆਪਣਾ ਅਲਪਾਈਨ ਤੇ ਬਹੁਤ ਹੀ ਸੋਹਣੇ ਜਿਹੜੀ ਇਹਦੀ ਪ੍ਰਿੰਟਿੰਗ ਹੋਈ ਹੋਈ ਆ ਤੇ ਪ੍ਰਿੰਟਿੰਗ ਨੂੰ ਵੀ ਹਾਈਲਾਈਟ ਕੀਤਾ ਗਿਆ। ਬਹੁਤ ਹੀ ਸੋਹਣੇ ਪੈਨਲਸ ਬਣੇ ਹੋਏ ਨੇ ਸਾਰੇ ਸ਼ਰਟ ਦੇ ਉੱਤੇ, ਸੇਮ ਹੀ ਇਸ ਦਾ ਪ੍ਰਿੰਟ ਬੈਕ ਤੇ ਵੀ ਰਹੇਗਾ।
ਤੇ ਇਸ ਦੇ ਨਾਲ ਰਹੇਗੀ ਇਹ ਵਾਲੀ ਬਾਟਮ, ਸੇਮ ਸਟੱਫ ਦੀ ਹੀ ਬਾਟਮ ਰਹੇਗੀ। ਅਲਪਾਈਨ ਫੈਬਰਿਕ ਆ ਜਿਹੜਾ, ਇਹ ਸਾਰੀਆਂ ਜਿਹੜੀਆਂ ਸਿਸਟਰਸ ਨੇ ਹੁਣ ਤੱਕ ਯੂਜ਼ ਕੀਤਾ ਉਹਨਾਂ ਨੂੰ ਤਾਂ ਪਤਾ ਹੀ ਵੀ ਇਸ 'ਤੇ ਬੁਰ ਵਗੈਰਾ ਕੁਛ ਨਹੀਂ ਆਉਂਦਾ, ਬਹੁਤ ਹੀ ਸੋਹਣਾ ਰਹਿੰਦਾ ਹੈ ਗਰਮ ਸਰਦੀਆਂ ਦੇ ਲਈ। ਇਹ ਰਹੇਗਾ ਇਸਦਾ ਮਸਲੀਨ ਦਾ 2.5 ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ, ਦੁਪੱਟੇ 'ਤੇ ਪ੍ਰਿੰਟਿੰਗ ਹੋਈ ਹੋਈ ਹੈ, ਸਾਈਡ ਸਾਈਡ 'ਤੇ ਆ ਜਿਹੜਾ ਬਾਰਡਰ ਬਣੇ ਹੋਏ ਨੇ। ਸੋ ਸੂਟ ਦਾ ਸਕਰੀਨਸ਼ਾਟ ਲੈ ਕੇ ਜਾਂ ਫਿਰ ਨੰਬਰ ਦੱਸ ਕੇ ਤੁਸੀਂ ਆਪਣੀ ਜਿਹੜੀ ਸੂਟ ਦੀ ਆ ਬੁਕਿੰਗ ਕਰਵਾ ਸਕਦੇ ਹੋ ਜੀ। ਇਹ ਰਹੇਗਾ ਆਪਣਾ ਆਲ ਓਵਰ, ਇਹ ਵੀ ਅਲਪਾਈਨ ਤੇ ਹੀ ਸੂਟ ਰਹੇਗਾ। ਸਾਰਿਆਂ ਦੇ ਨਾਲ ਦੇ ਸੈੱਟ ਵਾਈਜ਼ ਹੀ ਆਏ ਸੀ, ਪਰ ਵਿੱਚੋਂ ਇਹਨਾਂ ਦੇ ਸੇਲ ਆ ਜਿਹੜੇ ਹੋ ਚੁੱਕੇ ਨੇ। ਇਹ ਜੋ ਸ਼ਾਮ ਨੂੰ ਬਚੇ ਨੇ, ਰਾਤ ਦੇ 9 ਕੁ ਵੱਜ ਚੁੱਕੇ ਨੇ ਜਦੋਂ ਅਸੀਂ ਵੀਡੀਓ ਬਣਾ ਰਹੇ ਹਾਂ। ਆ ਲਓ ਜੀ, ਇਹ ਰਹੇਗਾ ਅਲਪਾਈਨ ਫੈਬਰਿਕ ਤੇ, ਇਹ ਵੀ ਆਲ ਓਵਰ 5 ਮੀਟਰ ਸੂਟ ਰਹੇਗਾ ਆਪਣਾ ਅਲਪਾਈਨ ਤੇ। ਤੇ ਇਹ ਰਹੇਗਾ ਇਸ ਦੇ ਨਾਲ ਸ਼ਾਲ। ਲਓ ਜੀ, ਬਹੁਤ ਹੀ ਸੋਹਣਾ ਖੁੱਲ੍ਹਾ ਡੁੱਲਾ ਇਸ ਦਾ ਸ਼ਾਲ ਰਹੇਗਾ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਤੇ ਇਸ ਦਾ ਨੰਬਰ ਰਹੇਗਾ 5। ਜਿਹੜੀਆਂ ਸਿਸਟਰਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਤੇ ਤੁਸੀਂ ਜਿੰਨਾ ਵੀਡੀਓ ਨੂੰ ਜਿਹੜਾ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਵੀ ਤੁਹਾਡੇ ਰਿਸ਼ਤੇਦਾਰਾਂ ਤੱਕ, ਆਂਢੀਆਂ ਗੁਆਂਢੀਆਂ ਤੱਕ ਜਿਹੜੀ ਵੀਡੀਓ ਆ ਸਾਡੀ ਪਹੁੰਚ ਸਕੋ, ਤਾਂ ਜੋ ਉਹ ਵੀ ਜਿਹੜੇ ਸਾਡੇ ਤੋਂ ਸੂਟ ਆ ਬਾਈ ਕਰ ਸਕਣ। ਇਹ ਰਹੇਗਾ ਸੂਟ ਆਪਣਾ ਥੋੜ੍ਹਾ ਹੈਵੀ ਪਸ਼ਮੀਨੇ ਤੇ। ਇਹਦੀ ਵੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਬਣੀ ਹੋਈ ਆ। ਲਓ ਜੀ, ਵਿਚਕਾਰ ਇਸ ਦੇ ਪੈਨਲਸ ਬਣਿਆ ਹੋਇਆ, ਨੀਚੇ ਵੀ ਪੈਨਲਸ ਬਣੇ ਹੋਏ ਨੇ, ਉਸ ਦੇ ਵਿੱਚ ਫਲਾਵਰਸ ਨੇ ਜਿਹੜੇ ਉਹਨਾਂ ਨੂੰ ਹਾਈਲਾਈਟ ਕੀਤੇ ਗਏ। ਬਾਕੀ ਸਾਰੀ ਸ਼ਰਟ ਦੇ ਉੱਤੇ ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ। ਬੈਕ ਵੀ ਤੁਸੀਂ ਇਸ ਦੀ ਚੈੱਕ ਕਰ ਸਕਦੇ ਹੋ, ਬੈਕ ਤੇ ਸਾਰੀ ਤੇ ਇਸੇ ਤਰ੍ਹਾਂ ਦੀ ਹੀ ਪ੍ਰਿੰਟਿੰਗ ਹੋਈ ਹੈ, ਨੀਚੇ ਆ ਜਿਹੜਾ ਬਾਰਡਰ ਬਣਿਆ ਹੋਇਆ। ਤੇ ਇਹ ਰਹੇਗੀ ਇਸ ਦੀ ਪਸ਼ਮੀਨਾ ਦੀ ਹੀ ਬਾਟਮ। ਇਸ ਦੀ ਵੀ ਬਾਟਮ ਹੈ ਜਿਹੜੀ 280 ਰਹੇਗੀ, ਸ਼ਰਟ ਦਾ ਜਿਹੜਾ ਹੋਏਗਾ ਉਹ 2.5 ਮੀਟਰ ਦੀ ਰਹੇਗੀ। ਤੇ ਇਹ ਰਹੇਗਾ ਇਸ ਦੇ ਨਾਲ ਸ਼ਾਲ। ਲਓ ਜੀ, ਇਹ ਵੀ ਬਹੁਤ ਹੀ ਸੋਹਣਾ ਪ੍ਰਿੰਟਿੰਗ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਜਿਹੜੀ ਇਹਦੀ ਪ੍ਰਿੰਟਿੰਗ ਹੋਈ ਹੋਈ ਆ। ਤੇ ਇਸ ਦਾ ਨੰਬਰ ਰਹੇਗਾ 6, 6 ਨੰਬਰ ਰਹੇਗਾ ਆਪਣਾ ਸੂਟ। ਸੋ ਇਸ ਤਰ੍ਹਾਂ ਦੇ ਜਿਹੜੇ ਸੂਟ ਜਿਹੜੀਆਂ ਸਿਸਟਰਸ ਬਾਏ ਕਰਨਾ ਚਾਹੁੰਦੀਆਂ ਨੇ, ਸਾਡੇ ਨਾਲ ਜ਼ਰੂਰ ਕੰਟੈਕਟ ਕਰੋ ਤੇ ਆਪਣੇ ਲਈ ਜਿਹੜੇ ਸੂਟ ਆ ਇਹੋ ਜਿਹੇ ਬਾਏ ਕਰ ਸਕੋ। ਆ ਲਓ ਜੀ, ਇਹ ਆ ਗਿਆ ਆਪਣੇ ਕੋਲ ਪਸ਼ਮੀਨਾ ਦੇ ਉੱਤੇ ਰਾਜਾ ਰਾਣੀ ਵਾਲਾ ਪ੍ਰਿੰਟ। ਆ ਲਓ ਜੀ, ਚੈੱਕ ਕਰ ਸਕਦੇ ਹੋ, ਇਹ ਵੀ ਹੈਵੀ ਪਸ਼ਮੀਨਾ ਤੇ ਰਹੇਗਾ।
ਲਓ ਜੀ, ਉਸੇ ਤਰ੍ਹਾਂ ਹੀ ਸਾਰਾ ਇਹ ਪ੍ਰਿੰਟਿੰਗ ਹੋਈ ਹੋਈ ਆ, ਵਿੱਚ ਵਿੱਚ ਜਿਹੜੀ ਪ੍ਰਿੰਟਿੰਗ ਨੂੰ ਹਾਈਲਾਈਟ ਵੀ ਕੀਤਾ ਹੋਇਆ ਹੈ। ਸਾਰੀ ਸ਼ਰਟ ਦੇ ਉੱਤੇ ਸੇਮ ਉਸੇ ਤਰ੍ਹਾਂ ਜਿਸ ਤਰ੍ਹਾਂ ਰਾਜਾ ਰਾਣੀ ਵਾਲੇ ਆਪਣੇ ਕਰੇਪ ਤੇ ਜਾਂ ਸਿਲਕ ਤੇ ਸੂਟ ਆਏ ਸੀ, ਉਸੇ ਤਰ੍ਹਾਂ ਦੀ ਪ੍ਰਿੰਟਿੰਗ ਹੋਈ ਹੋਈ ਆ। ਬੈਕ ਵੀ ਇਸ ਦੀ ਸੇਮ ਰਹੇਗੀ ਪ੍ਰਿੰਟਿੰਗ, 2.5 ਮੀਟਰ ਦੀ ਸ਼ਰਟ ਰਹੇਗੀ ਤੇ 280 ਹੀ ਇਸ ਦੀ ਪਸ਼ਮੀਨਾ ਦੀ ਰਹੇਗੀ ਬਾਟਮ। ਤੇ ਇਹ ਰਹੇਗਾ ਇਸ ਦਾ ਸ਼ਾਲ। ਸਾਰੇ ਸ਼ਾਲ ਦੇ ਉੱਤੇ ਵੀ ਉਸੇ ਤਰ੍ਹਾਂ ਹੀ ਪ੍ਰਿੰਟਿੰਗ ਹੋਈ ਹੋਈ ਹੈ, ਦੇਖ ਸਕਦੇ ਹੋ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟਿੰਗ ਨਾਲ ਭਰਿਆ ਭਰਿਆ ਜਿਹਾ ਸ਼ਾਲ ਇਸ ਦੇ ਨਾਲ ਬਣਿਆ ਹੋਇਆ। ਤੇ ਇਸ ਦਾ ਜਿਹੜਾ ਨੰਬਰ ਰਹੇਗਾ 7। ਲਓ ਜੀ, ਚੈੱਕ ਕਰ ਸਕਦੇ ਹੋ ਜੀ। ਇਹ ਰਹੇਗਾ ਆਪਣੀ ਇਸ ਵੀਡੀਓ ਦਾ ਲਾਸਟ ਵਾਲਾ ਸੂਟ ਅੱਜ ਦੀ ਦਾ। ਸੋ ਅਗਲੀ ਵੀਡੀਓ ਦੇ ਵਿੱਚ ਵੀ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਜਿਹੜੇ ਸੂਟ ਲੈ ਕੇ ਆਵਾਂਗੇ। ਤੁਸੀਂ ਵੀ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਸ ਤਰ੍ਹਾਂ ਦੇ ਸੂਟ ਨੇ ਜਿਹੜੇ ਚਾਹੀਦੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਉਸੇ ਤਰ੍ਹਾਂ ਦੇ ਸੂਟ ਤੁਹਾਨੂੰ ਪ੍ਰੋਵਾਈਡ ਕਰਵਾਈਏ। ਆ ਲਓ ਜੀ, ਇਸ ਦੇ ਉੱਤੇ ਵੀ ਸਾਰਾ ਰਾਜਾ ਰਾਣੀ ਵਾਲਾ ਪ੍ਰਿੰਟ ਬਣਿਆ ਹੋਇਆ, ਬਹੁਤ ਹੀ ਸੋਹਣਾ, ਤੇ ਵਿੱਚ ਪ੍ਰਿੰਟਿੰਗ ਨੂੰ ਹਾਈਲਾਈਟ ਕੀਤਾ ਗਿਆ। ਬੈਕ ਵੀ ਇਸ ਦੀ ਸੇਮ ਰਹੇਗੀ ਤੇ ਇਹ ਰਹੇਗੀ ਇਸ ਦੀ ਬਾਟਮ। 2.5 ਮੀਟਰ ਦੀ ਸ਼ਰਟ, 280 ਇਸ ਦੀ ਬਾਟਮ ਰਹੇਗੀ। ਇਹ ਰਹੇਗਾ ਇਸ ਦਾ ਸ਼ਾਲ। ਸੋ ਇਸੇ ਤਰ੍ਹਾਂ ਤੁਸੀਂ ਸਾਨੂੰ ਪਿਆਰ ਦਿੰਦੇ ਰਹੋ ਤੇ ਸਾਡੇ ਨਾਲ ਜੁੜੇ ਰਹੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਅਸੀਂ ਤੁਹਾਡੇ ਲਈ ਨਵੇਂ ਨਵੇਂ ਜਿਹੜੇ ਸੂਟ ਆ ਲੈ ਕੇ ਆਉਂਦੇ ਰਹਾਂਗੇ। ਸੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।